ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਆ ਤੇ ਕਿਸੇ ਨੂੰ ਨਹੀਂ ਪਤਾ ਹੈਗਾ ਵੀ ਲੱਕੀ ਵੀ ਨਾਲ ਆਇਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਸਾਰਿਆਂ ਦਾ ਰਿਐਕਸ਼ਨ। ਹਨੇਰਾ ਹੋ ਗਿਆ। ਹੋਈ ਲੱਕੀ, ਮੈਨੂੰ ਲੰਘਾ ਦਿਓ ਇੱਥੋਂ। ਮੈਂ ਨੀ, ਮੇਰੇ ਮੂਹਰੇ ਖੜ ਜਾਓ, ਮੂਹਰੇ ਖੜ ਜਾਓ ਉਹਦੇ, ਉਹਨੇ ਪੈਣਾ। ਆ ਕੀ? ਆ ਤਾਂ ਸਾਨੂੰ ਸਰਪ੍ਰਾਈਜ਼, ਆ ਤਾਂ ਸਾਨੂੰ ਸਰਪ੍ਰਾਈਜ਼ ਮਿਲ ਗਿਆ। ਸਤਿ ਸ਼੍ਰੀ ਅਕਾਲ ਦੀ।
ਆਂਦੀ ਕੱਲੀ ਹੁੰਦੀ ਆ।
ਕਹਿੰਦਾ ਨਹੀਂ ਦੱਸਣਾ।
ਹੈ।
ਖੜ ਜਾ, ਮੈਂ ਮਿਲਣ ਲੱਗੀ ਸੀ। ਅੱਜ ਦੁਬਾਰਾ ਮਿਲਿਓ।
ਲੈ।
ਲੈ ਆਟੇ ਵਾਲੀ।
ਚਲ।
ਹਾਏ, ਕਹਿੰਦਾ ਦੱਸਣਾ ਨਹੀਂ ਹੈਗਾ। ਦੀ ਸਤਿ ਸ਼੍ਰੀ ਅਕਾਲ।
ਚਲੋ ਚਾਚੇ ਕੋ।
ਹੋਰ ਕਿਵੇਂ ਹੋ? ਠੀਕ ਆ। ਵੈਸੇ ਅਸੀਂ ਸਰਪ੍ਰਾਈਜ਼ ਦੇਣਾ ਸੀ, ਸਾਨੂੰ ਇਹਨਾਂ ਨੇ ਸਰਪ੍ਰਾਈਜ਼ ਦਿੱਤਾ। ਇਹ ਪਹਿਲੇ ਖੜੇ ਆ ਸਾਡੇ ਤੋਂ ਮੂਹਰੇ। ਆ ਜਾ ਨਿਆਣੇ, ਹੁਣ ਮਾਰੋ ਜੱਫੀ।
ਚੱਲ ਮਿਲ ਮਿਲ ਹੁਣ, ਮਿਲ ਹੁਣ।
ਪਹਿਲਾਂ ਵੀਡੀਓ ਚੱਲਦੀ ਸੀ। ਟੰਮੂ ਕਿੱਥੇ? ਟੰਮੂ, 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 ਟੰਮੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਓਏ ਟੰਮੂ, ਹਾਏ।
ਇਸੇ ਕਰਦੇ ਆ ਹੁਣ ਕਰਦੇ ਨੂੰ।
ਸਤਿ ਸ੍ਰੀ ਅਕਾਲ। ਆ ਜੱਫੀ ਪਾ ਕੇ। ਹੂੰ ਉੱਤਰ ਗਿਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓਏ, ਏਸੀ ਨੂੰ ਆਨ ਤੇ ਕਰ, ਰਿਮੋਟ ਉਧਰ ਪਿਆ ਵਾ।
ਦੇਖੋ ਗਾਇਸ, ਕਿਸੇ ਨੂੰ ਸੀ ਪਤਾ ਵੀ ਇਹਨਾਂ ਨੇ ਵੀ ਆਉਣਾ ਵਾ ਤੇ ਪਰ ਸਾਨੂੰ ਹੀ ਸਰਪ੍ਰਾਈਜ਼ ਮਿਲ ਗਿਆ। ਤੇ ਚਲੋ ਮਿਲਦੇ ਆ ਹੁਣ ਆਪਾਂ ਕੱਲ ਨੂੰ, ਕਿਉਂਕਿ ਬਹੁਤ ਜ਼ਿਆਦਾ ਹੁਣ ਆਪਾਂ ਥੱਕੇ ਹੋਏ ਆ। ਹੁਣ ਤਾਂ ਬਸ ਥੋੜੀ ਜਿਹੀ ਆਰਾਮ ਕਰ ਲਈਏ ਆਪਾਂ, ਰੈਸਟ ਕਰ ਲਈਏ ਤੇ ਬਾਕੀ ਕੱਲ ਨੂੰ ਦਿਖਾਉਣੇ ਆਪਾਂ ਸਾਰਾ ਰੱਖੜੀ ਦੇ ਵਿੱਚ। Bye bye. Hello, ਹਾਂਜੀ, ਗੁੱਡ ਮਾਰਨਿੰਗ ਗਾਇਸ। ਸੋ ਸਾਰੇ ਕਿਵੇਂ ਹੋ? ਤੇ ਆਪਾਂ ਹੋ ਗਏ ਆ ਜੀ ਰੈਡੀ ਤੇ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਆਪਾਂ ਚੱਲੇ ਆ ਬਾਬਾ ਜੀ ਦੇ ਮੱਥਾ ਟੇਕਣ ਤੇ ਇਸ ਤੋਂ ਬਾਅਦ 'ਚ ਆਪਾਂ ਜਾਂਦੇ ਆ ਵੀਰ ਜੀ ਦੇ ਰੱਖੜੀ ਬੰਨ੍ਹਣ। ਤੇ ਚਲੀਏ।
ਹਾਏ, ਪਹਿਲਾਂ ਦਾਦੀ ਤੇ ਵਧੀਆ ਜਿਹੀ ਚਾਦਰ ਵਿਛਾ ਦਿੰਦੀ।
ਡੱਬਾ ਇੱਧਰ ਆ ਗਿਆ, ਰੱਖੜੀ ਇੱਧਰ ਲੱਗੀ। ਉਹ ਭੋਗ ਲਵਾ ਦੀ ਬਾਬੇ ਨੂੰ।
ਪਲੇਟ ਲਿਆ ਸੱਚੀ ਵਿੱਚ।
ਅੱਛਾ, ਆਹ ਤੇ ਪਲੇਟ ਹੈਗੀ ਦੀ।
ਉਹ ਬਾਬਾ ਸਭ ਤੇ ਕਰ।
ਉਹ ਪ੍ਰਸ਼ਾਦ ਨਹੀਂ ਨਾ ਰੱਖਣਾ, ਤੂੰ ਆਪਣਾ ਵੱਖਰਾ ਪ੍ਰਸ਼ਾਦ ਰੱਖ ਲਾ।
ਨਹੀਂ ਰੱਖ ਦਵਾਂ ਕਿ ਪਾਣੀ ਵੀਰ ਜੀ ਨੂੰ ਰੱਖਣਾ ਸੀ।
ਨਹੀਂ, ਮੈਂ ਕਿਹਾ ਉਹ ਆਪਾਂ ਹੀ ਰੱਖ ਲਈਏ ਕਿ
ਇੱਧਰ ਹੁਣ ਮੈਂ ਪਲੇਟ ਚ
ਕਿੰਨੇ ਪੀਸ ਕੱਢਣੇ ਹੁੰਦੇ ਦੀਦੀ?
ਇਹ ਪੰਜ। ਮੈਂ ਜਾਨਵਰਾਂ ਨੂੰ ਪਾ ਕੇ।
ਤੂੰ ਲੈ ਲਓ।
ਚਲੋ ਜੀ, ਹੁਣ ਆਪਾਂ ਚੱਲੇ ਆ ਰੱਖੜੀ ਬੰਨਣ ਵੀਰ ਜੀ ਦੇ। ਆਜੋ ਆਪਾਂ ਦੇਖਦੇ ਆ ਫਿਰ ਉੱਪਰ ਜਾ ਕੇ।
ਤੂੰ ਬੈਕ ਕੈਮਰਾ ਵੀ ਲਾ ਲਿਆ ਕਰ ਚੜ੍ਹਦਿਆਂ ਦੀ। ਆਪਣਾ ਚੜਾਈਆਂ ਚੜ੍ਹਨੇ ਆ।
ਹੂੰ ਹੂੰ ਚੜਾਈ।
ਜੇ ਮੰਜ਼ਲ ਆਇਆ ਗਿਰੇ ਨਾ।
ਹੁਣ ਤਾਂ ਬੈਠੇ ਆ ਇੱਥੇ ਸਾਰੇ, ਐਂ ਚੱਲ ਰਿਹਾ ਸਿਸਟਮ। ਇੱਧਰ ਬੈਠੇ ਅੱਧੇ। ਲੈ, ਇਹ ਤਾਂ ਡਰ ਜਾਂਦੀ।
ਆ ਗਏ ਲੱਗ
ਮੈਂ ਕਿਹਾ ਹੈਲੋ।
ਕੌਣ ਆ ਕੇ ਲੱਗੇ?
ਇਹਨਾਂ ਜਾਣਾ ਕਿਤੇ।
ਬੰਦੇ ਨੂੰ
ਭੈਣ ਰੱਖੜੀ ਬੰਨ੍ਹਣ ਦੀ ਤੇਰੀ ਮਾਮੀ ਨੂੰ ਤੇ ਤੇਰੀ ਭੂਈ ਵੀ
ਮੈਂ ਵੀ ਬਾਹਰ ਦੇਖਣ ਦੀ ਅੰਮ੍ਰਿਤਸਰ।
ਹਾਂ
ਦੋ ਦੋ ਰਿਸ਼ਤੇਦਾਰੀ ਹੋ।
ਹਾਂ,
ਹੈਗਾ।
ਆ ਕਿਹਨੇ ਬੰਨੀ ਹੈ? ਚੱਲ ਮੈਂ
ਢਿੱਲੀ ਬੰਨੀ।
ਉਹ ਫੋਟੋਗ੍ਰਾਫਰ।
ਇੱਧਰ ਨੂੰ ਵੇਖ, ਇੱਧਰ ਨੂੰ ਵੇਖ।
ਸਹੀ ਡਬਲ ਕੱਟ ਦੇ ਕਿ ਉਹ ਬਣਾਦਾ ਫਲਾਵਰ ਚ।
ਹੂੰ ਹੂੰ ਨਹੀਂ, ਉਦਾਂ ਤਾਂ ਦੂਜੀ
ਮੇਰੇ ਤੋਂ ਕਿਹੜਾ ਵੱਟ ਦਿੱਤੀ ਜਾਣੀ ਇਹਨਾਂ ਨੂੰ ਲਾਉਣਾ।
ਚਲ ਆ ਭਈਆ ਮੇਰੇ ਰੱਖ।
ਕੋਈ ਨਹੀਂ, ਅਸੀਂ ਵੀ ਕਵਾਂਗੇ ਆਏ ਜੇ ਤੁਸੀਂ ਬਣਾਉਣੀ ਹੈ।
ਉਹ ਕੁੜੀ ਤਾੜੀਆਂ ਮਾਰਨ ਦੀ, ਕੁੜੀ ਤਾੜੀਆਂ ਮਾਰਨ ਦੀ।
ਉਹਦਾ ਉਹਦਾ ਵੀ ਹੈਪੀ।
ਇਹ ਬਾਲੀ ਢਿੱਲੀ ਹੋ ਗਈ।
ਚਲੋ ਜੀ।
ਸਹੀ ਹੈ। ਇੱਕ ਰਕਾਨਾ ਬੰਦਾ ਨਾਲ ਇੱਕ ਨਾ।
ਚਲੋ ਫੋਟੋ ਖਿਚਾ ਲਓ ਇੱਕ, ਫੋਟੋ ਖਿਚਾ ਲਓ ਇੱਕ।
ਹਾਂ, ਦੋ ਬੰਦ, ਸਿੰਗਲ ਨਹੀਂ ਬੰਦ।
ਜਦੋਂ ਬੰਦ ਨਹੀਂ ਹੁੰਦਾ।
ਰਕਾਨਾ ਨਾਲ ਬੰਦੇ ਹੁੰਦੇ ਆ। ਸਾਡੇ ਤਾਂ ਉਧਰ ਬੰਦੇ ਆ, ਹੁਣ ਤੁਹਾਡੇ ਨਹੀਂ ਪਤਾ।
ਹੈ।
ਨਹੀਂ, ਤੂੰ ਆਪਣੇ ਰਿਵਾਜਾਂ ਨਾਲ ਚੱਲਣਾ, ਠੀਕ ਹੈ?
ਸਿੰਗਲ ਨਹੀਂ ਬੰਦੇ ਰੱਖੜੀ। ਹਾਂਜੀ।
ਚੱਲਣਾ ਵਾ, ਆਪਣੇ ਬਦਨਾ ਚੱਲਣਾ ਵਾ।
ਹਾਂ।
ਜੋੜਾ ਆਪਦਾ ਬੰਨਣਾ ਚਾਹੀਦਾ।
ਹੂੰ।
ਹੁਣ ਦੱਸੋ ਟਿੱਕਾ ਕਿਹੜਾ ਲਵਾਉਣਾ?
ਚਲੋ ਹੁਣ ਫੋਟੋ ਖਿਚਾ ਲੈ ਇੱਕ।
ਜਿਹੜਾ ਮਰਜ਼ੀ।
ਓਏ ਓਏ ਨੰਨੂ, ਚੱਲ ਲਾ ਲਾ ਤਿਲਕ ਲਾ ਲਾ ਪਹਿਲਾਂ।
ਮਿਕਸ ਕਰ ਦਿੰਦੇ ਆ।
ਮੈਂ ਮਿਕਸ ਕਰਕੇ ਰੱਖ
ਦੇਖਦਾ ਲਾਲ ਤੇ ਪੀਲਾ।
ਲਾ ਦਾ ਲਾ।
ਹਾਂ, ਐ ਚੱਕਦਾ ਨੱਕ ਤੋਂ ਤਾਂ ਨੂੰ, ਜਿਵੇਂ ਬਿਹਾਰ ਪਾਉਂਦੇ ਹੁੰਦੇ ਆ।
ਨਹੀਂ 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 ਨਹੀਂ
ਚੱਲ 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 ਚੱਲ, ਫੁੱਟ ਚੱਲ ਫੁੱਟ।
ਨਹੀਂ, ਮੈਂ ਖਵਾਉਂ।
ਲਿਆ ਫੋਟੋ ਖਿੱਚ ਲੈ
ਨਹੀਂ, ਮੈਂ ਨਹੀਂ
ਐ ਕਰੋ, ਮੈਂ ਵੀ ਖਵਾਉਂ।
ਪਾਪਾ ਹੀ
ਇਦਾਂ ਨਹੀਂ ਭੈਣਾ ਨਹੀਂ, ਬਾਪੇ ਕਰ ਲੈਣਾ।
ਨਹੀਂ, ਮੈਂ ਥੋੜੀ ਖਵਾਉਂ ਕੋਈ ਨਹੀਂ।
ਫੁੱਟ ਕਰਕੇ ਮਾਰਨਾ।
ਨਹੀਂ, ਥੋੜਾ ਹੀ ਪਾ ਦੇ, ਥੋੜਾ ਪਾ ਨਾ।
ਅਰੇ ਕਿ ਮੂੰਹ ਥੋੜਾ ਜਿਹਾ ਖੋਲਿਆ। ਆ ਫੜੋ, ਆਓ ਕਰ।
ਓ ਯਾਰ, ਫੋਟੋ ਤੇ ਖਿਚਾ ਲੈ ਰੱਖੜੀ ਫੜ ਕੇ ਹੱਥ।
ਆ ਠੀਕ ਆ, ਹਾਂ ਹੱਥ
ਹਾਂ, ਹੁਣ ਮੇਰੇ ਵੱਲ ਦੇਖਣਾ ਜਰਾ।
ਇੱਕ ਮਿੰਟ, ਇੱਕ ਮਿੰਟ, ਇੱਕ ਹੋਰ ਬਣਾ।
ਉਹ ਚੂਹੀ ਤੇ ਦੇਤੀ।
ਆ ਮੰਮੀ।
ਮੰਮੀ ਨੂੰ ਤੇ ਬੰਨ ਲਾ ਪਹਿਲਾਂ।
ਰੱਖੜੀ ਰੱਖੜੀ ਇਹ ਮੇਰੇ ਵੱਲੋਂ।
ਰੱਖ ਫੇਰ ਆਈ ਜੀ।
ਉਹ ਕਿਉਂ?
ਮੈਂ ਕਿਹਾ ਮੈਂ ਪਹਿਲੀ ਵਾਰ ਆਈ ਆ ਰੱਖੜੀ ਬੰਨਣ ਵਿਆਹ ਤੋਂ ਬਾਅਦ, ਮੰਮੀ ਨੂੰ ਤਾਂ ਦੇਣਾ ਹੀ ਸੀ ਨਾ ਸੂਟ।
ਆਹੋ, ਸਹੁਰਿਆਂ ਤੋਂ।
ਉਹ ਕਿਉਂ
ਮੈਂ ਕਿਹਾ ਹੁੰਦਾ ਘਰ ਜਵਾਬ ਹੈ।
ਨਹੀਂ ਰਿਵਾਜ ਨਹੀਂ, ਮੈਂ ਉੱਦਾਂ ਹੀ ਮੈਂ ਕਿਹਾ ਦੇਣਾ ਚਾਹੀਦਾ।
ਕੀ ਸਾਰਿਆਂ ਨੂੰ ਵੰਡ ਦੋ, ਮੈਨੂੰ ਕੀ?
ਨਹੀਂ, ਖਾ ਲੈ, ਖਾ ਲੈ।
ਆ ਤੂੰ ਆ ਦੇ ਆ ਦੇ ਮੈਨੂੰ
ਮੈਂ ਨਹੀਂ ਖਾਣਾ ਨਾ, ਥੋੜਾ ਜਿਹਾ ਖਾ ਲੈਣੀ।
ਹੋ ਗਿਆ।
ਪੁੱਛਿਆ।
ਕਿੰਨੇ ਦਾ ਦੇਣ ਡਿਆ ਮੈਂ? ਕਿੰਨਾ ਥੋੜੇ ਹੀ ਆ, ਨਹੀਂ ਦੋ ਹਜ਼ਾਰ ਰੁਪਈਆ ਵਾ
ਉਹ ਨਹੀਂ ਨਹੀਂ ਕਰਨੀ ਮੈਂ ਇਹ ਮੈਂ ਲੈਣੀ
ਨਹੀਂ ਨਹੀਂ
ਨਹੀਂ ਨਹੀਂ
ਆ।
ਨਹੀਂ, ਮੈਂ ਆਪੇ ਦਿੰਦਾ।
ਨਹੀਂ,
ਮੈਂ ਨਹੀਂ, ਇੱਕ ਮਿੰਟ।
ਆਪਾਂ ਕੱਪੜੇ ਨੀ ਲੈ ਕੇ ਦੇਣੇ, ਤੂੰ ਪੈਸੇ ਲੈ ਲਾ,
ਉਹ ਪੁੱਛਿਆ, ਉਹ ਪੁੱਛਿਆ, ਉਹ ਪੁੱਛਿਆ, ਉਹ ਪੁੱਛਿਆ, ਉਹ
ਲੈ,
ਆਪਣੇ ਸੂਟ ਲੈ ਲਾ ਆਪਣੀ ਮਰਜ਼ੀ।
ਹਾਏ ਹਾਏ, ਪੁੱਛ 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 ਪੁੱਛ, ਓ ਬੱਬੋ।
ਨਹੀਂ, ਠੀਕ ਹੈ,
ਕਹਿੰਦੇ ਸੂਟ ਨਹੀਂ ਦਿੱਤਾ ਤਾਂ ਕਰਕੇ ਦਿੱਤੇ ਵੱਧ। ਉਹ ਇਹਨਾਂ ਨੂੰ ਦੇਣੇ ਨਹੀਂ ਸੀ ਮੈਨੂੰ ਵੱਧ।
ਠੀਕ ਹੈ, ਜਿਹੜੀ ਗੱਲ ਵਾ।
ਆਜੋ ਜੀ, ਆਜੋ। ਦੀਦੀ ਆ ਕੇ ਰੱਖੜੀ ਬੰਨਣ। ਕਿਹਦੇ ਕਿੱਧਰ ਗਿਆ? ਹੈ ਨਹੀਂ ਮੋਟੂ ਉਹ ਬਾਹਰ। ਬੈਠੋ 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 ਬੈਠੋ। ਲੈ, ਉਹ ਤੇ ਚੱਲ ਜਾਓ ਵਿਚਾਲੇ ਉੱਥੇ।
ਤੁਸੀਂ ਇੱਥੇ ਲੈ ਆਓ ਦੋ ਜਣੀਆਂ ਕੁਰਸੀਆਂ, ਜਾਂ ਇੱਧਰ ਆ ਜਾਓ ਫਿਰ ਤਾਂ।
ਨਹੀਂ, ਤੁਸੀਂ ਵਿਚਾਲੇ ਬੈਠੋ ਫੇਰ ਮੈਂ ਇੱਧਰ ਹੁੰਨੀ।
ਆਹੋ,
ਇਹ ਕੀ ਹੈ?
ਤੂੰ ਫੋਟੋਗ੍ਰਾਫਰ ਬਣੇਗਾ।
ਉਹ ਵੀ ਕਹਿੰਦਾ ਮੈਨੂੰ ਰੱਖੜੀ ਬੰਨ੍ਹੋ।
ਨੰਨੂ ਕਿੱਥੇ ਆ?
ਓਏ ਆ ਗਈ ਭਾਜੀ।
ਉਹਦੇ ਹੱਥ
ਅਸੀਂ ਵੀ ਆਪਦਾ ਸਮਾਨ ਕੋਲੇ ਕਰ ਲਈਏ ਨੇੜੇ।
ਓਏ ਮੇਰਾ ਬਟੂਆ ਵੀ ਉਹ ਉੱਥੇ ਅੰਦਰ ਪਿਆ ਈ ਉਹ।
ਹਾਂ, ਮੇਰੇ ਵੀ ਕਿੱਟ ਦੀਦੀ ਕੋ ਆ।
ਯਾਰ ਬਚਾ ਸਹੀ ਨਹੀਂ ਬੈਠੇ ਹੈਗੇ।
ਲਵਲੀ, ਮੇਰੀ ਕਿੱਟ ਕੱਢ ਕੇ ਲੈ ਬੈਗ ਦੀ ਬਾਰੀ ਚ।
ਇੱਥੇ ਬਹਿ ਜਾ।
ਇੱਥੇ ਇੱਥੇ ਬਹਿ ਨਾ ਤੂੰ।
ਜਾ, ਮੈਂ ਕਿੱਟ ਕੱਢ ਕੇ ਲਿਆ
ਜਵਾਕਾਂ ਨੂੰ ਦੋ ਮਿੰਟ ਲਾਓ ਥੱਲੇ
ਸਮਝ।
ਕੇ ਬੈਗ ਦੀ।
ਵੀ ਤੁਸੀਂ ਬੈਠੋ ਵਿਚਾਲੇ। ਹਾਂ, ਇੱਥੇ ਬੈਠੋ ਤੁਸੀਂ, ਉੱਧਰ ਬੈਠੋ ਲੱਗੀ, ਮੈਂ ਇੱਧਰ ਹੁੰਨੀ ਆ। ਉੱਥੇ ਬੈਠੋ ਦੀਦੀ ਕੋਲੇ।
ਆ ਤੂੰ ਇੱਧਰ ਆ ਜਾ।
ਕਰ ਕਰ ਫੋਟੋ ਵੀ ਖਿਚਾ ਲੈਣੀ ਸੀ ਮੈਂ ਦੱਸੋ।
ਬੰਨਾ ਇੱਧਰ।
ਸੱਚੇ ਤੇ
ਮਹਾਰਾਜ ਸੱਚਾ ਪਾਤਸ਼ਾਹ, ਦੁਨੀਆ ਦੀ ਹਰ ਇੱਕ ਖੁਸ਼ੀ ਦੇਈ ਮੇਰੇ ਵੀਰ ਨੂੰ।
ਤੁਰਦਾ ਲੈ। ਉਹ ਫਰੈਂਡਸ, ਇੱਧਰ ਨੂੰ ਕਰਿਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਇੱਕ ਲੈਣਾ ਬੰਦ ਨਾਲ ਦੀ।
ਉਹ ਹੱਥ ਤੇ ਦੰਦ। ਹਾਂ, ਦਾਨਾ ਬੰਦ ਉਹਦੀ ਇੱਕ ਨਾਲ।
ਹਾਂ।
ਇਹ ਇਹ
ਜੀ ਨਹੀਂ
ਗਾਣਾ ਤੇ ਲਿਆਂਦਾ ਨਹੀਂ।
ਉਹ ਗੰਨ ਜਿਹੜੇ ਕਿੱਥੇ ਜਿਹੜੇ ਆਪਾਂ ਲਿਆਂਦੇ ਸੀ ਉੱਪਰ ਵਾਲੇ, ਉੱਥੇ ਛੱਡੇ ਹੁੰਦੇ।
ਆ ਮੰਮੀ ਕੋ ਫੜਾ।
ਉੱਥੇ ਹੀ ਉਹ- ਉਹਦੇ ਤੇ ਪਏ।
ਹਾਂ, ਲਿਆ ਲਿਆ ਚੱਕ।
ਕਿੱਥੇ ਆ?
ਉੱਥੇ ਪਏ ਲਮਾਰੀ ਚ।
ਲਿਫਾਫੇ 'ਚ ਪਈ ਆ ਦੋ।
ਇੱਧਰ ਨੂੰ
ਮੈਂ ਕੱਟ ਲਾ ਮੰਦੀ ਦੁਬਾਰਾ ਪਈ। ਬਾਅਦ ਮੈਂ ਆਪੇ ਕੱਟ ਦੂੰਗੀ ਜੇ ਲੋੜ ਪਈ ਤਾਂ।
ਆਪ ਚੱਲ ਜਾਣਾ, ਉਹਨੂੰ ਕਿੱਥੇ ਲੱਭਣੇ?
ਮੈਨੂੰ ਕਿਹੜਾ ਪਤਾ, ਉਹ ਨਹੀਂ ਰੱਖੇ। ਖਲਾਵਾ ਨਾ ਲਿਆਓ।
ਕਿੰਨਾ ਹੀ ਆ।
ਕੱਢ ਲਓ ਉਧਰ
ਆ ਇੱਕ ਆ ਪਈ ਰੱਖੜੀ।
ਰੱਖੜੀ ਦੇ ਪੁੱਤ ਗਾਨਾ ਜਿਹੜਾ ਉੱਪਰੋਂ ਇੱਥੇ ਹੈਗੇ।
ਇਹਦੇ ਵਿੱਚ
ਹਾਂ, ਇਹ ਵਾਲੇ ਦੇ ਦੇ।
ਇਹਦੇ 'ਚ ਹੀ ਹੋਣੇ ਸ਼ਾਇਦ।
ਹਾਂ, ਲੋ ਦੀਦੀ, ਆ ਲਓ।
ਆ ਵੀ ਮੋਰ ਵਾਲੀ ਰੱਖ। ਉਹਦੀ ਕਰਦਾ ਜਿੱਦਾਂ ਬੰਦ ਕਰਨਾ।
ਉਹ ਦੀਦੀ, ਉਹ ਨਹੀਂ ਤੜਕੇ ਚ ਪੌੜੀ।
ਇਹ ਉਧਰ ਹੀ ਬੰਨਣੀ।
ਹੂੰ ਹੂੰ।
ਆਹੋ, ਇੰਨੀ ਕੁ ਤਾਂ ਪਾ ਲੈਂਦੇ ਨੇ ਆਪਾਂ ਤੜਕੇ ਚ, ਜਿੰਨੀ ਤਿਲਕ ਲਾਉਣ ਨੂੰ ਦੇ।
ਹੂੰ।
ਹੋਏ ਮੈਂ ਗਿੱਲੀ ਚੁੰਨੀ ਤੇ ਰੱਖੀ।
ਕਰਦਾ ਹੁਣ।
ਬਣਾ ਵੀਡੀਓ।
ਬਣਾ ਤੂੰ।
ਅੱਛਾ, ਪਹਿਲਾਂ ਉਧਰ ਬੰਦ ਦੀਦੀ ਦੇ ਕਿ ਮੇਰੇ ਬੰਨਣੀ ਪਹਿਲਾਂ।
ਬੰਦ ਨਾ
ਖੱਬੇ ਤੇ ਵੀ ਵੱਜਣੇ, ਖੱਬੇ
ਹੂੰ
ਬੰਦ ਨਾ ਹੁਣ।
ਤੇ ਨਾ ਨਾਲ ਉਹਦੇ ਇੱਥੇ ਵੱਜ ਤੇ ਨਾਲ।
ਚਾਰਜ ਹੋਣੀ
ਬੰਦ ਨਾ ਵਿੱਚੋਂ।
ਸੱਜੇ ਤੇ ਇੰਨੇ।
ਬੰਦ ਆ। ਹਾਏ।
ਤੂੰ ਮੋੜੀ ਬੰਨਣੀ।
ਕੋਈ ਨਹੀਂ, ਬਸ ਠੀਕ ਹੈ।
ਅੰਕਲ।
ਹੂੰ।
ਲੈਟ ਮੈਂ ਲੈਟ ਮਾਰ ਦੇ।
ਅੱਛਾ, ਵੀ ਕੇ ਮਾਰੀ ਜਾਂਦੀ।
ਬਲਿੰਕਿੰਗ ਕਰ ਦੋ ਫਿਰ ਸੇ।
ਇੱਧਰ ਵੀ ਲੱਗਿਆ ਹੁੰਦਾ ਸੀ ਪਹਿਲਾਂ ਹਨਾ ਇੱਕ ਬਲਬ।
ਲਾਤਾ।
ਕੀ ਬਲਬ ਨਹੀਂ ਹੁੰਦਾ ਸੀ ਇੱਧਰ ਵੀ ਇੱਕ ਪਿੱਛੇ?
ਇਹ ਤੁਹਾਨੂੰ ਮਿਠਾਈ ਦਿੱਤੀ।
ਨਹੀਂ, ਮੈਂ ਦਊਗੀ ਦੀਦੀ ਗਾਨਾ ਬੰਨਣ ਲੱਗ ਗਏ। ਮੈਂ ਕਿਹਾ ਤੁਹਾਨੂੰ ਮਿਠਾਈ।
ਲੈ ਸ਼ੂਗਰ ਆ।
ਸ਼ੂਗਰ ਆ ਅੱਧਾ ਹੋ ਚੱਕ ਕੇ।
ਆ ਜਾ ਤੂੰ।
ਆ ਗਿਆ।
ਹਾਂਜੀ, ਚੱਲ ਕੋਈ ਮੈਚ ਹੋ ਗਿਆ।
ਮੇਰੇ
ਹਾਂਜੀ, ਦਿਲ ਕੋ ਮੰਮੀ ਨੇ ਸੂਟ ਨਾਲ ਲਾ ਲਿਆ।
ਮਾਰਿਆ ਕਿਉਂ?
ਲੋ, ਇਹ ਤਾਂ ਜਵਾਕਾਂ ਦੇ ਉਹਨਾਂ ਨੇ ਕਹਿਣਾ ਸਾਡੇ ਕੰਮ ਦੀਆਂ ਚੀਜ਼ਾਂ ਨੇ। ਥੋੜਾ ਵਾ ਪਰ ਕੋਈ ਨਹੀਂ, ਅਗਲੀ ਵਾਰ
ਵੱਧ ਕਰਾਂਗੇ।
ਜਵਾਕਾਂ ਦਾ ਦੇ ਦੇ।
ਏਦਾਂ ਖੁਸ਼ੀਆਂ ਨਾਲ ਆ ਜਾਇਆ ਕਰੋ, ਕੋਈ ਗੱਲ ਨਹੀਂ, ਪੈਸੇ ਦੀ ਕੋਈ ਗੱਲ ਨਹੀਂ ਜ਼ਰੂਰੀ।
ਚਲੋ ਠੀਕ ਆ।
ਇਸੇ ਬਹਾਨੇ ਟੋਕਰੀਆਂ ਮਿਲ ਗਈਆਂ।
ਫੋਟੋ ਖਿੱਚੋ ਵਧੀਆ ਜੀ ਓਏ।
ਉਹਦੇ ਪਾਪਾ ਨੇ ਕਹਿਣਾ ਦਸਤਾਰ ਨਹੀਂ ਬੱਧੀ ਚੱਜ ਨਾਲ।
ਇਧਰ ਆ ਕਰ
ਜਾਓ ਵੀਰੇ ਕੋ ਕਰਾ ਸਹੀ, ਉੱਪਰੋਂ ਉੱਪਰੋਂ ਕਰਨੀ, ਫਿਰ ਬਣਾਈ ਥੱਲੇ ਥੱਲੇ ਲੰਘ ਜਾ।
ਉਹ ਤਾਂ ਸਰ ਜ਼ਰੂਰ ਵੜ ਜਾਣਾ।
ਲੰਮੇ ਪੈ ਜਾ।
ਗਲੇ ਮਾਂ।
ਹਾਂ, ਥੱਕ ਗਏ ਨਿਆਣੇ ਸਾਡੇ ਫੋਟੋਗ੍ਰਾਫਰੀ ਕਰਦੇ ਕਰਦੇ।
ਉਹ ਕੋਈ ਲੋ ਲੋ।
ਇੱਥੇ ਆ ਜਾ, ਭੂਈ ਨੂੰ ਦੋ ਪੈਸੇ।
ਕਰਦੇ ਆ ਬਾਹਰ।
ਓਏ ਇਹਨੂੰ ਪਹਿਲਾਂ ਵੇਖ ਲਾ।
ਤੇ ਪੰਡੀ ਕਾ ਪੰਡੀ ਕਾ ਪੰਡੀ।
ਮੈਂ ਪਿੱਛੇ ਤੋਂ ਆਇਆ।
ਆਇਆ।
ਚਲੋ।
ਹਾਂਜੀ, ਤੇ ਰੱਖੜੀਆਂ ਬੰਨੀਆਂ ਗਈਆਂ ਗਾਇਸ ਸਾਰੇ ਜਾਣਿਆਂ ਦੀਆਂ, ਤੇ ਬਾਕੀ ਪੂਰੀ ਵੀਡੀਓ ਦੇਖ ਕੇ ਕਮੈਂਟ ਕਰਕੇ ਦੱਸਿਓ ਕਿ ਵਲੌਗ ਤੁਹਾਨੂੰ ਕਿਵੇਂ ਲੱਗਿਆ। ਤੇ ਬਾਕੀ ਆਹ ਮੁੰਡਾ ਵਿੱਚ ਨਹੀਂ ਆਉਂਦਾ ਵੀਡੀਓ ਦੇ, ਪਤਾ ਨਹੀਂ ਕਿਉਂ।
ਬਥੇਰੀਆਂ।
ਬਾਕੀ ਹੋਰ ਵੀ ਬਹੁਤ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਕੀ ਕਰਨਾ? ਦੁਬਾਰਾ ਦੱਸੋ ਕੀ ਕਰਨਾ? ਓਕੇ, ਚਲੋ ਜੀ, ਮਿਲਦੇ ਆ ਇੱਕ ਬਹੁਤ ਵਧੀਆ ਨਵੇਂ ਜਿਹੇ ਵਲੌਗ ਦੇ ਨਾਲ। Bye bye.